ਆਪਾਂ ਲੁਧਿਆਣੇ ਦੀ ਗੱਲ ਇੱਕ ਹੋਰ ਕਰ ਲਈਏ ਮਿੰਟੂ ਜੀ। ਉੱਥੇ ਅਯਾਲੀ ਸਾਹਿਬ ਵੀ ਮਿੰਟੂ ਜੀ ਕਹਿੰਦੇ ਕਿ ਬਾਈ ਥੋੜ੍ਹਾ ਜਿਹਾ ਗੁੱਸੇ 'ਚ ਚੱਲੀ ਜਾਂਦੇ ਅਯਾਲੀ ਸਾਹਿਬ, ਉਹਨਾਂ ਨੇ ਵੀ ਪੋਸਟ ਜੀ ਪਾ ਦਿੱਤੀ, ਕਹਿੰਦੇ ਕਿ ਬਾਈ ਐ ਨਹੀਂ ਗੱਲ ਬਣਨੀ ਹੈਗੀ, ਕਹਿੰਦੇ ਕਿ ਬਾਈ Jhundha ਕਮੇਟੀ ਦੀ ਰਿਪੋਰਟ ਕਿੱਥੇ ਆ, ਕੀ ਕੁਛ ਕਿੱਥੇ ਆ, ਕਹਿੰਦੇ ਕਿ ਬਾਈ ਤੁਸੀਂ ਤਾਂ ਮੁੱਦਿਆਂ ਤੋਂ ਹੀ ਪਰੇ ਹੋ ਗਏ, ਕਹਿੰਦੇ ਕਿ ਬਾਈ ਪ੍ਰਧਾਨ ਜੀ ਨੂੰ ਕਹਿੰਦੇ।
ਅਯਾਲੀ ਸਾਹਿਬ ਨਾ ਖਾਮੋਸ਼ ਰਹਿੰਦੇ ਨੇ। ਇਹ ਉਹਨਾਂ ਸਿਆਸਤਦਾਨਾਂ ਚੋਂ ਆ ਜਿਹੜੇ ਮਤਲਬ ਕਿ ਤੁਸੀਂ ਦੇਖਿਆ ਹੋਣਾ ਸੁਰਖੀਆਂ ਚੋਂ ਪਰੇ ਪਰੇ ਪਰੇ, ਬਸ ਕੋਈ ਜ਼ਿਆਦਾ ਤਿੱਖਾ ਹਮਲਾ ਨਹੀਂ ਕਿਸੇ ਤੇ, ਬਸ ਠੀਕ ਠਾਕ ਹੈ। ਕੰਮ ਵੀ ਬੋਲਦੇ ਆ ਬਈ, ਇਹਨਾਂ ਦੇ ਇਲਾਕੇ ਦੇ ਲੋਕ ਦੱਸਦੇ ਆ। ਮੈਂ ਤਾਂ ਟੀਵੀ ਰਾਹੀਂ ਦੇਖਿਆ ਗਰਾਊਂਡਾਂ ਗਰੂੰਡਾਂ, ਮੈਨੂੰ ਕਿਉਂਕਿ ਗਰਾਊਂਡਾਂ ਨਾਲ ਇਸ਼ਕ ਹੈ ਜੀ, ਤਾਂ ਮੈਂ ਤੇ ਜਿਹੜੇ ਉੱਥੋਂ ਦੇ ਗਰਾਊਂਡ ਦੇਖਦਾ ਵੀ ਕਾਸ਼ ਕਿਤੇ ਯਾਰ ਬਾਦਲ ਸਾਹਿਬ ਉਦੋਂ ਲੰਬੀ 'ਚ ਵੀ ਇਹੋ ਜਿਹੇ ਗਰਾਊਂਡ ਬਣਾ ਦਿੰਦੇ। ਪਰ ਆਪਣੇ ਇੱਧਰ ਲੋਕਾਂ ਨੂੰ ਜ਼ਿਆਦਾਤਰ ਤੁਹਾਨੂੰ ਪਤਾ ਦੂਜੇ ਕੰਮਾਂ ਦੀ ਚੱਸ ਸੀ ਉਦੋਂ, ਆਹ ਬਣਾ ਦਿਓ ਜੀ, ਆਹ ਬਣਾ ਦਿਓ। ਸਾਨੂੰ ਜੈਲਸ ਹੁੰਦੀ ਆ ਹੁਣ ਉਹਨਾਂ ਦੇ ਗਰਾਊਂਡ ਦੇਖ ਕੇ ਕਿ ਕਾਸ਼ ਇੱਧਰ ਸਾਡੇ ਪਿੰਡਾਂ 'ਚ ਵੀ ਗਰਾਊਂਡ ਉਸ ਤਰ੍ਹਾਂ ਦੇ ਬਣੇ ਹੁੰਦੇ।
ਜੀ ਜੀ
ਤਾਂ ਗੱਲ ਇਹ ਆ ਕਿ ਦੇਖੋ, ਉਹ ਜਦੋਂ ਵੀ ਬੋਲਦੇ ਆ ਅਯਾਲੀ ਸਾਹਿਬ, ਉਹ ਬੋਲਦੇ ਆ ਆਪਣੀ ਪਾਰਟੀ ਦੀ ਭਲਾਈ ਵਾਸਤੇ ਕਿ ਬਾਈ ਸਾਨੂੰ ਸੱਚਾਈ ਨੂੰ ਸਮਝ ਲੈਣਾ ਚਾਹੀਦਾ ਹੈ।
ਜੀ।
ਝੁੰਦਾ ਸਾਹਿਬ ਜਿਨ੍ਹਾਂ ਨੇ ਰਿਪੋਰਟ ਤਿਆਰ ਕੀਤੀ, ਉਹ ਤੇ ਆਪ ਆਪਣੀ ਜ਼ਮਾਨਤ ਨਹੀਂ ਬਚਾ ਸਕੇ। ਇਨਫੈਕਟ ਜੇ ਆਪਾਂ ਦੇਖੀਏ, ਬੀਬਾ ਬਾਦਲ ਜਿੱਤੇ, ਇੱਕ ਆਪਣੇ ਬੌਬੀ ਮਾਨ, ਇੱਕ ਹੋਰ ਇਹਨਾਂ ਦਾ ਕੈਂਡੀਡੇਟ ਸੀ ਜਿਹੜਾ ਜ਼ਮਾਨਤ ਬਚਾਉਣ ਚ ਕਾਮਯਾਬ ਰਹੇ ਨੇ। 10 ਤਾਂ ਜ਼ਮਾਨਤ ਹੀ ਜ਼ਬਤ ਕਰਵਾ ਬੈਠੇ ਸ਼ਾਇਦ
ਮੈਂ ਸ਼ਾਇਦ ਜੋਸ਼ੀ ਸਾਹਿਬ ਨਹੀਂ, ਜੋਸ਼ੀ ਸਾਹਿਬ ਹੀ ਮੈਨੂੰ ਲੱਗਦਾ ਬਾਕੀਆਂ 'ਚ, ਕਿਉਂਕਿ ਫੋਟੋ ਉਹਨਾਂ ਦੀ ਮੈਂ ਦੇਖੀ, ਮੈਨੂੰ ਲੱਗਦਾ ਜਿਹੜੇ 10 ਚੋਂ ਬਾਹਰ ਨੇ।
ਜੋਸ਼ੀ ਸਾਹਿਬ ਹੀ ਹੋਣੇ ਆ ਸ਼ਾਇਦ। ਬਾਕੀ ਤੇ ਡਾਕਟਰ ਦਲਜੀਤ ਸਿੰਘ ਚੀਮਾ, ਵਿਰਸਾ ਸਿੰਘ ਵਲਟੋਹਾ, ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਵੱਡੇ ਵੱਡੇ ਜਾਨੀ ਮਹਾਰਥੀ ਜਿਹੜੇ ਉਹ ਜ਼ਮਾਨਤਾਂ ਨਹੀਂ ਬਚਾ ਸਕੇ ਆਪਦੀਆਂ।
ਮੈਨੂੰ ਇਹ ਡਰ ਸੀ, ਮੈਂ ਕਿਹਾ ਤੀਜੇ ਨੰਬਰ ਤੇ ਚੰਦੂ ਮਾਜਰਾ ਸਾਹਿਬ ਦਾ ਨਾਂ ਨਾ ਭੁੱਲ ਜੇ ਤੁਸੀਂ।
ਨਹੀਂ, ਮੈਂ ਕਿੱਦਾਂ ਭੁੱਲ ਸਕਦਾ ਉਹਨਾਂ ਨੂੰ? ਉਹ ਨਹੀਂ ਭੁੱਲ ਰਹੇ ਭਾਜਪਾ ਨੂੰ, ਕਹਿੰਦੇ ਸਾਨੂੰ ਤੇ ਕਹਿੰਦੇ ਪਤਾ ਹੀ ਨਹੀਂ ਲੱਗਾ ਅਸੀਂ ਟ੍ਰੇਨ ਕਿਹੜੀ ਚੜ੍ਹਨੀ ਹੈ। ਸਾਡਾ ਤੇ ਹਾਲ ਕਹਿੰਦੇ ਨੋਟਾ ਵਰਗਾ ਹੋ ਗਿਆ ਕਿ ਜੇ ਕਿਤੇ ਕੋਈ ਵੱਧ ਘੱਟ ਪੈ ਗਈ ਵੋਟ ਤੇ ਠੀਕ ਆ। ਮਤਲਬ ਕਿ ਦੇਖੋ, ਅਯਾਲੀ ਸਾਹਿਬ ਨਹੀਂ, ਫਿਰ ਚੰਦੂ ਮਾਜਰਾ ਸਾਹਿਬ ਜਿਸ ਤਰ੍ਹਾਂ ਦੀ ਨਾਰਾਜ਼ਗੀ ਜਤਾ ਰਹੇ ਆ, ਬੀਬੀ ਜਗੀਰ ਕੌਰ ਤਾਂ ਚੱਲ ਹੀ ਨਾਰਾਜ਼ ਰਹੇ ਨੇ, ਢੀਂਡਸਾ ਸਾਹਿਬ ਵੀ ਥੋੜੇ ਤੁਹਾਨੂੰ ਪਤਾ ਹੀ ਹੈ ਕਿ ਸੰਤੁਸ਼ਟ ਨਹੀਂ ਹੈ। ਤਾਂ ਪ੍ਰਧਾਨ ਸਾਹਿਬ ਕੀ ਬਠਿੰਡੇ ਦੀ ਸੀਟ ਦੇ ਸਹਾਰੇ ਗੱਡੀ ਚਲਾਉਣਗੇ ਜਾਂ ਇੱਕ ਵਾਰੀ ਗੱਡੀ ਰੋਕ ਕੇ ਕਹਿਣਗੇ, ਜਿਵੇਂ ਉਹ ਮੰਡੀ ਕਰਾਉਣੀ ਹੋਵੇ ਨਾ ਟਰੱਕ, ਜਿੱਦਾਂ ਕਾਂਡਲੇ ਤੋਂ ਤੋਰਿਆ ਜਾਂ ਨੰਦ ਤੋਂ ਕੇਲਾ ਭਰਿਆ, ਉਹ ਮੰਡੀ ਕਰਾਉਣੀ ਹੋਵੇ ਟਾਈਮ ਸਿਰ, ਤਾਂ ਫਿਰ ਉਹ ਖਿੱਚੀ ਆਉਂਦੇ ਆ ਡਰਾਈਵਰ ਦੋ ਦੋ ਦਿਨ ਲਗਾਤਾਰ, ਕਿਉਂਕਿ ਨਾਮ ਮਿਲਣਾ ਹੁੰਦਾ। ਤੇ ਉਹ ਕੰਡਕਟਰ ਜੇ ਕਿਤੇ ਮਾੜੀ ਮੋਟੀ ਗੱਡੀ ਚਲਾਉਣੀ ਜਾਣਦਾ ਹੋਵੇ ਨਾ, ਫਿਰ ਉਹਦਾ ਫਾਇਦਾ ਮਿਲਦਾ ਕਿ ਤੂੰ ਆ ਜਾ ਹੁਣ, ਮੈਂ ਘੰਟਾ ਸੌਂ ਲਵਾਂ।
ਕੀ ਪ੍ਰਧਾਨ ਸਾਹਿਬ ਇਸ ਤਰ੍ਹਾਂ ਸੋਚ ਸਕਦੇ ਆ ਕਿ ਯਾਰ ਮੈਂ ਰੈਸਟ ਕਰ ਲਵਾਂ ਤੇ ਗੱਡੀ ਕਿਸੇ ਕਲੀਨਰ ਨੂੰ ਫੜਾ ਦੇਵਾਂ? ਛੇਕੜ ਇਹ ਤਾਂ ਨਹੀਂ ਹੈ ਵੀ ਉਹ ਆਪਣੇ ਆਪ ਨੂੰ ਉਸਤਾਦ ਸਮਝ ਲਵੇਗਾ, ਮਤਲਬ ਕਿ ਮੇਰੇ ਹੱਥੋਂ ਸਾਰਾ ਕੁਝ ਚਲਾ ਜਾਏਗਾ।
ਜਾਂ ਥੱਕ ਹਾਰ ਕੇ ਹੀ ਚਲਾਉਂਦੇ ਰਹਿਣਗੇ, ਥੱਕੇ ਹਾਰੇ।
ਯਾਨੀ ਅਲਟੀਮੇਟਲੀ ਤੇ ਇਹੋ ਹੀ ਚੀਜ਼ ਰਹਿ ਗਈ ਨਾ। ਬਾਕੀ ਤੇ ਪ੍ਰਧਾਨ ਸਾਹਿਬ ਨੇ ਇੱਕ ਪਰਿਵਾਰ 'ਚ ਇੱਕ ਟਿਕਟ ਵਾਲਾ ਫਾਰਮੂਲਾ ਵੀ ਦੱਸ ਦਿੱਤਾ ਕਿ ਪਤਨੀ ਲੜ ਰਹੀ ਹੈ ਬਈ ਮੈਂ ਨਹੀਂ ਲੜ ਰਿਹਾ, ਉਹ ਵੀ ਦੱਸ ਦਿੱਤਾ। ਹੋਰ ਕੁਝ ਚੀਜ਼ਾਂ ਦਾ ਇਹਨਾਂ ਨੇ ਐਲਾਨ ਕੀਤਾ ਸੀਗਾ। ਤਾਂ ਇੱਕ ਮੋਟੇ ਤੌਰ ਤੇ ਮੰਗ ਕੀ ਰਹਿ ਗਈ ਕਿ ਜੋ ਨੁਮਾਇੰਦਗੀ ਹੈ ਉਹ ਬਦਲੀ ਜਾਵੇ, ਕਿ ਜੋ ਨੁਮਾਇੰਦਗੀ ਕਰਦੇ ਨੇ ਨੁਮਾਇੰਦਗੀ ਦੇ ਵਿੱਚ ਬਦਲਾਅ ਹੋਣਾ ਚਾਹੀਦਾ। ਤਾਂ ਨੁਮਾਇੰਦਗੀ 'ਚ ਬਦਲਾਅ ਦਾ ਭਾਵ ਇਹੀ ਹੈ ਕਿ ਤੁਸੀਂ ਸਰਪ੍ਰਸਤ ਹੋ ਰਹੋ ਜਾਂ ਜੋ ਵੀ ਬਣ ਸਕਦੇ ਹੋ, ਕਨਵੀਨਰ ਰਹੋ, ਕੁਝ ਵੀ ਹੈ, ਤਾਂ ਪ੍ਰਧਾਨਗੀ ਵਾਸਤੇ ਤੁਸੀਂ ਇੱਕ ਯੋਗ ਬੰਦਾ ਜਿਹੜਾ ਉਹ ਬਿਠਾਓ। ਇਹੀ ਅਲਟੀਮੇਟਲੀ ਤਾਂ ਇਹੀ ਮੰਗ ਆ ਨਾ, ਚਾਹੇ ਗੁੱਝੇ ਰੂਪ 'ਚ ਆ, ਅਸਿੱਧੇ ਰੂਪ 'ਚ ਆ, ਤੇ ਜਾਂ ਆਪਾਂ ਕਹਿ ਲਈਏ ਜਿਵੇਂ ਪੰਜਾਬੀ 'ਚ ਆਪਾਂ ਕਹਿੰਦੇ ਆ।
ਜੀ।
ਇਹ ਹੁਣ Sukhbir Singh Badal ਤੇ ਡਿਪੈਂਡ ਕਰਦਾ ਹੈ, ਜਾਂ ਜਿਹੜਾ Sukhbir Singh Badal ਦੇ ਨਾਲ ਦਮ 'ਚ ਦਮ ਭਰਦਾ ਹੈ ਉਸ ਧੜਾ, ਉਹ ਉਹਨਾਂ ਤੇ ਨਿਰਭਰ ਕਰਦਾ ਕਿ ਉਹਨਾਂ ਨੇ ਕੀ ਫੈਸਲਾ ਲੈਣਾ। ਪਰ ਇੱਕ ਸੀਟ ਜਿੱਤ ਕੇ ਜੇ ਤੁਸੀਂ ਬੇਫਿਕਰ ਹੋ ਗਏ ਤਾਂ ਗੱਲ ਇਹ ਆ ਕਿ ਬਈ ਫਿਰ ਔਖਾ ਹੋ ਸਕਦਾ ਹੈ, ਕਿਉਂਕਿ ਤੁਸੀਂ ਦੇਖੋ ਨਿਰਣਿਆਂ 'ਚ ਮਾਤ ਖਾ ਰਹੇ ਹੋ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਭਾਜਪਾ ਦੇ ਨਾਲ ਗੱਠਜੋੜ ਜਦੋਂ ਤੇ ਤੋੜਨ ਦੀ ਵਾਰੀ ਸੀ ਜਾਂ ਤੋੜਨ ਦਾ ਸਹੀ ਵੇਲਾ ਸੀਗਾ, ਉਦੋਂ ਇਹਨਾਂ ਨੇ ਖੇਤੀ ਕਾਨੂੰਨਾਂ ਤੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ। ਹੁਣ ਜਦੋਂ ਕਰਨ 'ਚ ਥੋੜਾ ਫਾਇਦਾ ਸੀਗਾ, ਉਦੋਂ Sukhbir Singh Badal ਨੇ ਕਿਹਾ ਕਿ ਨਹੀਂ ਨਹੀਂ, ਇਹਨਾਂ ਨੂੰ ਵਿਖਾਉਣਾ ਹੈ, ਇਹਨਾਂ ਨੂੰ ਇੱਕ ਵਾਰੀ ਵਿਖਾਉਣਾ ਆ ਕਿ ਬਈ ਸਾਡੇ ਨਾਲ ਪੰਗੇ ਦਾ ਕੀ ਹਸ਼ਰ ਆ।
ਜੀ।
ਤਾਂ ਹੁਣ ਅੱਗੇ ਜਾ ਕੇ ਤੁਸੀਂ ਇੱਕ ਚੀਜ਼ ਹੋਰ ਦੇਖੋ ਕਿ ਕਿੰਨੀ ਕਨਫਿਊਜ਼ਡ ਲੀਡਰਸ਼ਿਪ ਹੈ। ਗੁਜਰਾਲ ਸਾਹਿਬ ਦਾ ਅੱਜ ਇੱਕ ਬਿਆਨ ਲੱਗਾ ਹੈ ਅਖਬਾਰ ਦੇ ਵਿੱਚ, ਜਿਹੜੇ ਨਰੇਸ਼ ਗੁਜਰਾਲ ਜੀ ਆ, ਸੀਨੀਅਰ ਕਾਂਗਰਸੀ ਆਗੂ, ਜਿਹੜੀ ਦਿੱਲੀ ਦੀ ਪੋਲਿਟਿਕਸ ਸਮਝਦੇ ਵੀ ਆ ਕਿਉਂਕਿ ਬਹੁਤ ਕਾਬਲ ਆਦਮੀ ਨੇ, ਉਹਨਾਂ ਦਾ ਇੱਕ ਬਿਆਨ ਲੱਗਾ ਹੈ।
ਜੀ ਸਭ। ਹਾਂਜੀ। ਜੀ।
ਬਿਆਨ ਕੀ ਲੱਗਾ ਕਿ ਜੇ ਐਨਡੀਏ ਸਾਨੂੰ ਸੱਦਾ ਦੇਵੇਗੀ ਤਾਂ ਅਸੀਂ ਸੋਚ ਸਕਦੇ ਹਾਂ। ਭੌਂ ਚੌਂਕ ਕੇ ਗੱਲ ਤੇ ਫਿਰ ਉੱਥੇ ਆ ਗਈ ਨਾ, ਭੌਂ ਚੌਂਕ ਕੇ ਉੱਥੇ ਆ ਗਈ ਨਾ। ਉਹ ਆਂਹਦੇ ਹੁੰਦੇ ਉਹੀ ਬੂੜੀ ਖੋਤੀ ਤੇ ਉਹੀ ਬੁੱਢਾ ਦਿਆਲ, ਉਹੀ ਰਾਮ ਦਿਆਲ। ਗੱਲ ਇਹ ਆ ਕਿ ਤੁਹਾਨੂੰ ਵੋਟ ਘੱਟ ਪੈਣ ਦਾ ਇੱਕ ਵੱਡਾ ਕਾਰਨ ਹੀ ਇਹ ਸੀ ਕਿ ਵੋਟਰ ਨੇ ਇਹ ਸਮਝਿਆ ਕਿ ਯਾਰ ਜੇ ਵੋਟ ਮੈਂ ਤੀਜੀ ਧਿਰ ਨੂੰ ਪਾਉਣਾ, ਅੱਗੇ ਜਾ ਕੇ ਉਹਦਾ ਕੀ ਹੋਏਗਾ? ਇਹੀ ਆਮ ਆਦਮੀ ਪਾਰਟੀ ਪ੍ਰਤੀ ਵੀ ਸੀ ਕਿ ਕੀ ਇਹ ਕਾਂਗਰਸ ਦੇ ਨਾਲ ਖੜਨਗੇ,
ਜਿਵੇਂ ਹੁਣ ਕਹਿ ਦਿੱਤਾ ਦਿੱਲੀ 'ਚ।
ਜੀ ਉਹੀ ਗੱਲ ਹੈ ਨਾ।
ਹਾਂਜੀ
ਤਾਂ ਹੁਣ ਤੁਸੀਂ ਦੇਖੋ ਕਿ ਤੁਸੀਂ ਕੀ ਕਹਿ ਰਹੇ ਹੋ ਕਿ ਦੇਖੋ ਜੀ ਅਸੀਂ ਹਾਲੇ ਬਈ ਇੰਡੀਆ ਗੱਠਜੋੜ 'ਚ ਤਾਂ ਜਾਣਾ ਹੀ ਨਹੀਂ, ਦੂਜੇ ਪਾਸੇ ਨਹੀਂ ਜੇ ਸੱਦਾ ਆਏਗਾ ਤਾਂ ਅਸੀਂ ਸੋਚ ਲਵਾਂਗੇ। ਤਾਂ ਕੀ ਹੈ, ਤੁਸੀਂ ਤੇ ਸੱਦਾ ਸਗੋਂ ਦੇ ਰਹੇ ਹੋ ਕਿ ਸਾਨੂੰ ਸੱਦਾ ਦਿਓ, ਤੁਸੀਂ ਸੱਦਾ ਅਗਲੇ ਨੂੰ ਦੇ ਰਹੇ ਹੋ ਕਿ ਸੱਦਾ ਦਿਓ, ਅਸੀਂ ਆਉਣ ਨੂੰ ਤਿਆਰ ਆ। ਤਾਂ ਇਹ ਚੀਜ਼ ਹੁੰਦੀ ਹੈ ਕਿ ਇੱਕ ਵੇਲੇ ਤੁਸੀਂ ਬਿਲਕੁਲ ਨੇੜੇ ਸੀ ਗੱਠਜੋੜ ਕਰਨ ਦੇ, ਜੇ ਕਰਦੇ ਤਾਂ ਸ਼ਾਇਦ ਫਾਇਦੇ 'ਚ ਵੀ ਰਹਿੰਦੇ, ਕੋਈ 2-4 ਸੀਟਾਂ ਆਉਂਦੀਆਂ। ਅੱਜ ਪ੍ਰਧਾਨ ਮੰਤਰੀ ਨੂੰ ਇੱਕ ਇੱਕ ਸੀਟ ਦੀ ਜ਼ਰੂਰਤ ਹੈ, ਤੁਹਾਡੀ ਉੱਥੇ ਬੱਲੇ ਬੱਲੇ ਹੋਣੀ ਸੀ, ਗੁੱਡਵਿਲ ਸੀ, ਤੇ ਤੁਸੀਂ ਚਲੋ ਨਹੀਂ ਕੀਤਾ, ਤੁਹਾਡਾ ਫੈਸਲਾ, ਤੁਹਾਡੀ ਮਰਜ਼ੀ। ਹੁਣ ਸੰਕੇਤਕ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਧਰ ਜਾਣਾ ਹੈ, ਜਾ ਸਕਦੇ ਹਾਂ, ਅਸੀਂ ਸੋਚ ਸਕਦੇ ਹਾਂ ਜੇ ਸਾਨੂੰ ਸੱਦਾ ਆਉਂਦਾ। ਤੇ ਇਹ ਚੀਜ਼ਾਂ ਨੇ ਕਿ ਫਿਰ ਤੁਹਾਡਾ ਦਲ ਹੈ ਜਿਹੜਾ ਉਹ ਨਾ ਤਾਂ ਪੂਰੀ ਤਾਕਤ ਫੜ ਸਕਦਾ ਹੈ ਸੰਗਠਨਾਤਮਕ ਤੌਰ ਤੇ, ਨਾ ਤਾਂ ਉਹ ਊਰਜਾਵਾਨ ਹੋ ਸਕਦਾ ਹੈ, ਤਾਂ ਲੀਡਰਸ਼ਿਪ ਤੇ ਫਿਰ ਸਵਾਲ ਵੀ ਗਾਹੇ ਬਗਾਹੇ ਹੋਣਗੇ ਕਿ ਅਕਾਲੀ ਦਲ ਦੇ 13 ਬੰਦੇ ਜੇ ਚੋਣ ਲੜ ਰਹੇ ਆ, 13 ਚੋਂ 10 ਬੰਦਿਆਂ ਦੀ ਜ਼ਮਾਨਤ ਜ਼ਬਤ ਹੋ ਗਈ, ਜਿਹਦੇ ਵਿੱਚ ਵੱਡੇ ਲੀਡਰ ਆ, ਤਾਂ ਫਿਰ ਭਾਈ ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਤੇ ਜੇ ਤੁਸੀਂ ਕਹੋ ਕਿ ਅਸੀਂ ਆਪਦੀ ਇੱਕ ਘਰ ਦੀ ਸੀਟ ਜਿੱਤ ਲਈ ਆ, ਹੋਰ ਅਸੀਂ ਜ਼ਿੰਮੇਵਾਰੀ ਕੀ ਨਿਭਾਈਏ, ਤਾਂ ਫਿਰ ਆਬਵੀਅਸ ਹੈ ਕਿ ਗੜਬੜ ਤਾਂ ਹੋਏਗੀ ਨਾ।
ਜੀ, ਬਿਲਕੁਲ ਗੱਲ ਤੁਹਾਡੀ ਠੀਕ ਹੈ ਜੀ। ਇੱਧਰੋਂ ਪ੍ਰਧਾਨਗੀ ਦੀ ਗੱਲ ਚੱਲੀ ਸੀ, ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਵੀ ਬਣ ਸਕਦੇ ਜੀ, ਕਹਿੰਦੇ ਕਿ ਬਾਈ ਚਲੋ ਕੋਈ ਗੱਲ ਨਹੀਂ ਹੈ ਜੀ। ਤਾਂ ਇਹਦੇ ਨਾਲ ਅਕਾਲੀ ਦਲ ਨੂੰ ਲੈ ਕੇ ਮਿੰਟੂ ਜੀ।
ਦੇਖੋ ਸੁਖਪਾਲ ਸਿੰਘ ਖਹਿਰਾ, ਮੇਰੇ ਖਿਆਲ ਦੇ ਨਾਲ ਨਾ ਸੁਖਪਾਲ ਸਿੰਘ ਖਹਿਰਾ ਕੁਝ ਮਾਮਲਿਆਂ 'ਚ ਹੁਣ ਕਾਂਗਰਸ ਦੀ ਜਿਹੜੀ ਕਹਿ ਲਓ ਕਿ ਮੈਂ ਸਮਝਦਾ ਜੋ ਉਹਨਾਂ ਦੀ ਗੇਮ ਹੈ ਸਿਆਸਤ ਦੇ ਵਿੱਚ, ਰਾਜਨੀਤੀ 'ਚ, ਉਹਦੇ ਤੋਂ ਜੁਦਾ ਚੱਲ ਰਹੇ ਆ। ਚਾਹੇ ਉਹ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਹੋਵੇ, ਉਹ ਖੁੱਲ੍ਹੇ ਰੂਪ 'ਚ ਸਪੋਰਟ ਕਰਦੇ ਆ, ਜਦ ਕਿ ਪਾਰਟੀ ਲਾਈਨ ਇਹ ਨਹੀਂ ਹੈ। ਤੁਸੀਂ ਦੇਖਿਆ ਹੋਣਾ ਕਿ ਚੱਲਦੀ ਚੋਣ ਦੇ ਵਿੱਚ ਵੀ ਉਹਨਾਂ ਨੇ ਪ੍ਰਵਾਸੀ ਭਾਈਚਾਰੇ ਨੂੰ ਲੈ ਕੇ ਜਾਂ ਜਿਸ ਤਰ੍ਹਾਂ ਖੁੱਲ੍ਹ ਕੇ ਬਿਆਨਾਤ ਦਿੱਤੇ ਆ। ਹਾਂ ਠੀਕ ਹੈ, ਉਹ ਆਪਦੀ ਸੋਚ ਰੱਖਦੇ, ਉਹ ਕਹਿੰਦੇ ਆ ਕਿ ਮੇਰੀ ਇਹ ਪਰਸਨਲ ਸੋਚ ਆ, ਪਾਰਟੀ ਦੀ ਨਹੀਂ ਹੈ। ਤਾਂ ਜਦੋਂ ਇਸ ਤਰ੍ਹਾਂ ਦੇ ਕਿਸੇ ਵੀ ਚਿਹਰੇ ਨੂੰ ਤੁਸੀਂ ਇੱਕ ਸਟੇਟ ਇਕਾਈ ਦਾ ਹੈੱਡ ਬਣਾਓਗੇ ਨਾ, ਤਾਂ ਉਹ ਸਮੱਸਿਆਵਾਂ ਖੜ੍ਹੀਆਂ ਹੋ ਜਾਣਗੀਆਂ ਉੱਥੇ, ਕਿਉਂਕਿ ਉਹਨਾਂ ਦਾ ਸਟੈਂਡ ਜਿਹੜਾ ਹੈ ਪਿਛਲੇ 2, 3, 4 ਸਾਲ ਤੋਂ ਅਸੀਂ ਦੇਖ ਰਹੇ ਹਾਂ ਨਿਰੰਤਰ ਕਿ ਉਹ ਆਪਣਾ ਇੱਕ ਐਸਾ ਹੈ ਸਟੈਂਡ ਕਿ ਜੇ ਉਹ ਕਾਂਗਰਸ ਦੀ ਪੂਰੀ ਦੀ ਇਕਾਈ ਦੀ ਨੁਮਾਇੰਦਗੀ ਕਰਨਗੇ ਤਾਂ ਕਿਤੇ ਨਾ ਕਿਤੇ ਉਹ ਵੱਡੇ ਸਵਾਲ ਖੜ੍ਹੇ ਹੋ ਜਾਣਗੇ। ਇਸ ਕਰਕੇ ਥੋੜ੍ਹੀ ਜਿਹੀ ਮੈਨੂੰ ਲੱਗਦਾ, ਹਾਲਾਂਕਿ ਕਾਬਲੀਅਤ ਹੈ ਉਹਨਾਂ 'ਚ, ਕਿਉਂਕਿ ਉਹ ਵਿਰੋਧੀ ਧਿਰ ਦੇ ਆਗੂ ਰਹਿ ਚੁੱਕੇ ਆ ਆਮ ਆਦਮੀ ਪਾਰਟੀ 'ਚ, ਤਾਂ ਨੁਮਾਇੰਦਗੀ ਉਹ ਕਰ ਸਕਦੇ। ਇੱਕ ਤੇ ਇਹ ਆ ਕਿ ਸਰਬ ਪ੍ਰਵਾਨਿਤ ਹੋਣਗੇ, ਵੱਡਾ ਮਸਲਾ ਇਹ ਆ, ਕਿਉਂਕਿ ਉਹਨਾਂ ਦੀ ਖਟਪਟ ਤੇ ਰਾਣਾ ਗੁਰਜੀਤ ਨਾਲ ਬਹੁਤ ਚੱਲਦੀ ਹੈ, ਇੱਕ ਦੋ ਹੋਰ ਧੜਿਆਂ ਨਾਲ ਆਣ ਬਣਿਆ।
ਇਹ ਤਾਂ ਹੈ ਜੀ। ਜੀ।
ਤੇ ਇੱਕ ਤਾਂ ਇਹ ਆ ਕਿ ਸਰਬ ਪ੍ਰਵਾਨਿਤ ਹੋਣਗੇ ਕਿ ਨਹੀਂ ਹੋਣਗੇ। ਦੂਜਾ ਇਹ ਆ ਕਿ ਕੁਝ ਬਿਆਨਾਂ ਤੋਂ ਉਹਨਾਂ ਨੇ ਜਿਹੜਾ ਪਰਸਨਲੀ ਕਿਹਾ ਕਿ ਮੈਂ ਇਹ ਨਿੱਜੀ ਤੌਰ ਤੇ ਆਪਦੀ ਮੇਰੀ ਲਾਈਨ ਹੈ ਜਿਸ ਨੂੰ ਮੈਂ ਟੋ ਕਰਦਾ, ਤਾਂ ਉਹ ਚੀਜ਼ਾਂ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਤੁਹਾਡੇ ਵਿਰੁੱਧ ਵੀ ਜਾਂਦੀਆਂ।
ਜੀ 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 ਜੀ। ਅੰਮ੍ਰਿਤਪਾਲ ਜੀ ਆ, ਇਹਨਾਂ ਨੇ ਤਾਂ ਭਾਜਪਾ ਵਾਲੀ ਤਰਜ਼ ਦੇ ਉੱਤੇ ਕਹਿ ਦਿੱਤਾ, ਕਹਿੰਦੇ ਕਿ ਮਾਰਗਦਰਸ਼ਕ ਮੰਡਲ ਆ ਜਿਹੜਾ ਉਹ ਉਹਦੇ ਵਿੱਚ ਚਲੇ ਜਾਣਾ ਚਾਹੀਦਾ ਪ੍ਰਧਾਨ ਜੀ ਨੂੰ, Sukhbir Singh Badal ਨੂੰ, ਕਹਿੰਦੇ ਕਿ ਬਈ ਉਹ ਇਹਨਾਂ ਕੋਲ ਤਾਂ ਹੈ ਨਹੀਂ ਮੈਨੂੰ ਲੱਗਦਾ ਬਾਈ।
ਮਾਰਗਦਰਸ਼ਨ ਅਕਾਲੀਆਂ ਦਾ ਮਾਰਗਦਰਸ਼ਨ ਮੰਡਲ ਕੋਈ ਨਹੀਂ ਹੈ। ਇਹ ਤਾਂ ਬਾਦਲ ਸਾਹਿਬ ਮੈਨੂੰ ਲੱਗਦਾ 90 ਸਾਲ ਦੀ ਉਮਰ ਤੱਕ ਰਹੇ ਨੇ ਮੁੱਖ ਮੰਤਰੀ, 90 ਸਾਲ ਕੇ 91 ਸਾਲ ਤੱਕ ਮੁੱਖ ਮੰਤਰੀ।
ਜੀ।
ਉਦੋਂ 90 ਸਾਲ ਦੇ ਨੇੜੇ ਸੀ ਕਿ ਜਦੋਂ ਕੈਪਟਨ ਨੇ ਆਖਿਆ ਸੀਗਾ ਕਿ ਇਹ ਉਮਰ ਹੀ ਗਲਤ ਦੱਸਦਾ ਬਾਦਲ, ਇਹਦੀ 92 93 ਸਾਲ ਉਮਰ, ਤੇ ਜਦੋਂ ਬਾਦਲ ਨੇ ਆਖਿਆ ਤੂੰ ਮੇਰੇ ਨਾਲ ਘੁਲ ਕੇ ਦੇਖ ਲੈ।
ਹਾਂਜੀ ਹਾਂਜੀ। ਹਾਂ, 90 ਦੇ ਗੇੜ ਦੇ ਵਿੱਚ ਸੀਗੀ ਉਦੋਂ ਮੇਰੇ ਖਿਆਲ ਨਾਲ।
ਹਾਂਜੀ, Akali Dal 'ਚ ਕੋਈ ਮਾਰਗਦਰਸ਼ਨ ਮੰਡਲ ਨਹੀਂ ਹੈ।
ਜੀ ਜੀ, ਇੱਥੇ ਨਹੀਂ ਹੈ।